ਸਾਂਸਦ Gurjeet Singh Aujla ਦੇ ਬ੍ਰਦਰ Sukh Aujla ਮੇਰੇ ਨਾਲ ਨੇ। ਭਾਜੀ, ਤੀਸਰੀ ਵਾਰੀ ਵੱਡੀ ਜ਼ਿੰਮੇਵਾਰੀ ਮਿਲੀ ਔਰ ਚੁਣੌਤੀਆਂ ਵੀ ਵੱਡੀਆਂ ਹੋ ਗਈਆਂ ਅੰਮ੍ਰਿਤਸਰ ਵਿੱਚ, ਕਿਸੇ ਤਿਆਰੀ ਰਹੇਗੀ?
ਬਿਲਕੁਲ, ਦੇਖੋ, ਇਹ ਤੀਜੀ ਵਾਰ ਪਾਰਟੀ ਨੇ ਵਿਸ਼ਵਾਸ ਦਵਾਇਆ, ਉਹ ਅੰਮ੍ਰਿਤਸਰ ਵਾਸੀਆਂ ਦੇ ਪਿਆਰ ਸਦਕਾ ਦਵਾਇਆ। ਜੋ ਲੋਕਾਂ ਨੇ ਸਾਨੂੰ ਪਿਆਰ ਦਿੱਤਾ, ਹਮੇਸ਼ਾ ਸਾਡੀ ਜਿੱਤ ਦਾ ਅੰਤਰ ਵੱਧਦਾ ਰਿਹਾ, ਪਰਸੈਂਟੇਜ ਸਾਡੀ ਵੋਟ ਦੀ ਵੱਧਦੀ ਰਹੀ ਆ। ਐਂਡ ਪਾਰਟੀ ਵੱਲੋਂ ਤੀਜੀ ਵਾਰ ਵਿਸ਼ਵਾਸ ਦਿਵਾਉਣਾ ਇਹ ਬਹੁਤ ਮਾਣ ਦੀ ਗੱਲ ਆ। ਸਾਨੂੰ ਅੰਮ੍ਰਿਤਸਰ ਦੀ ਸੇਵਾ ਕਰਨ ਦਾ ਮੌਕਾ ਮਿਲ ਰਿਹਾ ਤੀਜੀ ਵਾਰ, ਤੇ ਅਸੀਂ ਆਸ ਆ ਵੀ ਅਸੀਂ ਪਹਿਲਾਂ ਨਾਲੋਂ ਜ਼ਿਆਦੀਆਂ ਵੋਟਾਂ ਲੈ ਕੇ ਆਪਣੀ ਜਿੱਤ ਦਰਜ ਕਰਾਂਗੇ। ਇਹਨਾਂ ਫਿਰਕੂ ਪਾਰਟੀਆਂ ਜਿਹੜੀਆਂ ਜਿਹੜੀਆਂ ਪਾਵਰ, ਇਹਨਾਂ ਨੂੰ ਹਰਾਵਾਂਗੇ, ਜ਼ਰੂਰ ਹਰਾਵਾਂਗੇ।
ਪਰ ਐਤਕੀ ਚਾਰ ਕੋਣੀ ਮੁਕਾਬਲਾ ਨਜ਼ਰ ਆ ਰਿਹਾ, ਹਰ ਕੋਈ ਕੈਂਡੀਡੇਟ ਆਪਣੀ ਜਿੱਤ ਦਾ ਦਾਅਵਾ ਕਰ ਰਿਹਾ ਹੈ।
ਬਿਲਕੁਲ, ਦੇਖੋ, congress ਕੋਈ ਮੌਕਾ ਪ੍ਰਸਤੀ ਰਾਜਨੀਤੀ ਨਹੀਂ ਕਰਦੀ ਨਾ, ਉਹਨਾਂ ਦਾ ਤਾਂ ਜੋੜ ਤੋੜ ਹੈਗਾ, ਫਾਇਦਾ ਕੀ ਤੇ ਨੁਕਸਾਨ ਕੀ। ਉਹ ਤੇ ਆਪਣਾ ਫਾਇਦਾ ਨੁਕਸਾਨ ਪਾਰਟੀਆਂ ਦੇਖਣ ਡੀਆਂ ਜੀ। congress ਪਾਰਟੀ ਤੇ ਹਮੇਸ਼ਾ ਡਟ ਕੇ ਮਤਲਬ ਲੜੀ ਆ, ਅਸੀਂ ਐਜ਼ ਏ ਕੈਂਡੀਡੇਟ ਹਮੇਸ਼ਾ ਇਕੱਲੇ ਹੀ ਲੜੇ ਆ। ਹੁਣ ਉਹ ਤੇ ਆਪਣੇ ਆਪਣੇ ਅਸਤਿਤਵ ਦਾ ਬਚਾਓ ਦਾ ਕਰਕੇ ਚਾਰ ਲੜਦੇ ਪਏ ਆ, ਐਂਡ ਉਹਦੇ 'ਚ ਉਹਨਾਂ ਨੂੰ ਮੈਨੂੰ ਨਹੀਂ ਲੱਗਦਾ ਵੀ ਉਹ ਕੋਈ ਵੀ ਪਾਰਟੀ ਸਰਵਾਈਵ ਕਰ ਸਕੂਗੀ, ਕਿਉਂਕਿ ਆਪਣੀ ਵਿਚਾਰਧਾਰਾ ਤੋਂ ਸਾਰੀਆਂ ਹੀ ਭਟਕੀਆਂ ਵਾ। ਤੇ ਸਾਨੂੰ ਆਸ ਆ ਵੀ ਅਸੀਂ congress ਪਾਰਟੀ ਵੱਲੋਂ ਚੌਵਾਂ ਪਾਰਟੀਆਂ 'ਚੋਂ ਨੰਬਰ ਇੱਕ ਬਣ ਕੇ ਉੱਭਰਾਂਗੇ, ਤੇ ਬਹੁਤ ਵਿਸ਼ਵਾਸ ਸਾਡੇ ਤੇ ਆਪਣੇ ਆਪ ਤੇ।
ਪਰ ਆਮ ਆਦਮੀ ਪਾਰਟੀ, bjp ਲਗਾਤਾਰ ਇੱਕ ਮਹੀਨੇ ਤੋਂ ਚੋਣ ਪ੍ਰਚਾਰ 'ਚ ਡਟੇ ਹੋਏ ਨੇ,
ਬਿਲਕੁਲ ਬਿਲਕੁਲ, ਦੇਖੋ ਨਾ, ਇੱਕ ਪਾਰਟੀ ਦਾ ਅਨੁਸ਼ਾਸਨ ਹੁੰਦਾ ਵਾ, ਇੱਕ ਡਿਸਿਪਲਿਨ ਹੈ ਜਿਹ 'ਚ ਟਿਕਟਾਂ ਦਿੱਤੀਆਂ ਜਾਣੀਆਂ। ਦੇਖੋ, ਔਜਲਾ ਸਾਹਿਬ ਨੂੰ ਟਿਕਟ ਦੇਣ ਤੋਂ ਪਹਿਲਾਂ ਇੱਕ ਪਾਰਟੀ ਦੀ ਲੰਮੀ ਐਕਸਰਸਾਈਜ਼ ਹੁੰਦੀ ਆ। ਬਲਾਕ ਪ੍ਰਧਾਨਾਂ ਨੂੰ ਪੁੱਛਿਆ ਜਾਂਦਾ, ਜ਼ਿਲ੍ਹਾ ਪ੍ਰਧਾਨਾਂ ਨੂੰ ਪੁੱਛਿਆ ਜਾਂਦਾ, ਸਾਡੇ ਹਲਕਾ ਇੰਚਾਰਜ ਨੂੰ ਪੁੱਛਿਆ ਜਾਂਦਾ, ਛੋਟੇ ਤੋਂ ਲੈ ਕੇ ਵੱਡੇ ਵਰਕਰ ਸਾਹਿਬਾਨ ਨੂੰ ਪੁੱਛਿਆ ਜਾਂਦਾ। ਦੇਖੋ, ਇਹ 'ਚ ਸਮਾਂ ਲੱਗਦਾ, ਹੈਲਦੀ ਐਕਸਰਸਾਈਜ਼ ਆ, ਹੋਣੀ ਚਾਹੀਦੀ ਆ। ਇਹ ਦੂਜੀਆਂ ਪਾਰਟੀਆਂ ਵਾਂਗੂ ਥੋੜ੍ਹਾ ਤੁਸੀਂ ਸੁੱਤੇ ਉੱਠੇ ਹੋ, ਜਿਹੜਾ ਭਾਜਪਾ ਵਾਲੇ ਨੂੰ ਨਹੀਂ ਪਤਾ ਵੀ ਮੇਰਾ ਬੰਦਾ ਉਹਨੇ ਭਾਜਪਾ ਜੁਆਇਨ ਕੀਤੀ ਕਿ ਨਹੀਂ ਕੀਤੀ, ਜਿਹਨੂੰ ਟਿਕਟ ਦੇ ਦਿੰਦੇ ਆ ਪੈਰਾਸ਼ੂਟ। ਇੱਦਾਂ ਦਾ ਕਲਚਰ ਸਾਡੀ ਪਾਰਟੀ 'ਚ ਨਹੀਂ ਹੈਗਾ। ਆਮ ਆਦਮੀ ਪਾਰਟੀ ਦੇਖੋ, ਉਹ ਉਹਨਾਂ ਦੇ ਜਿਹੜਾ ਉਮੀਦਵਾਰ ਬਣਿਆ ਉਹਨੂੰ ਖੁਦ ਨਹੀਂ ਪਤਾ ਮੈਨੂੰ ਟਿਕਟ ਮਿਲਣ ਵਾਲੀ ਆ। ਦੇਖੋ, ਇੱਕਦਮ ਤੁਸੀਂ ਬੰਦਾ ਲਿਆ ਕੇ ਸਿਰ ਤੇ ਥੋਪ ਦਿੰਦੇ ਜੇ, ਇਹ ਤੇ ਭਾਵੇਂ ਤੁਸੀਂ ਚੋਣਾਂ ਐਲਾਨ ਹੋਣ ਤੋਂ ਪਹਿਲਾਂ ਬੰਦਾ ਦੇ ਦਿਓ। ਤੇ ਸਾਡੀ ਪਾਰਟੀ ਦਾ ਅਨੁਸ਼ਾਸਨ ਆ, ਇਹਦੇ ਲਈ ਸਮਾਂ ਲੱਗਦਾ ਵਾ, ਉਹਦੇ ਲਈ ਮਾਣ ਆ ਸਾਨੂੰ, ਐਂਡ ਅਸੀਂ ਇਹਨੂੰ ਮਤਲਬ ਬੜੀ ਜਿੱਦ ਨਾਲ ਨਿਕਲਾਂਗੇ। ਤੇ
ਪਰ ਆਪਣੇ ਤੋਂ ਕਿਸ ਤਰ੍ਹਾਂ ਚੁਣੌਤੀ ਤੋਂ ਪਾਰ ਪਾਓਗੇ? ਕਿਉਂਕਿ ਆਪਣੇ ਹੀ ਕੁਝ ਨਾਰਾਜ਼ ਨੇ, ਲੋਬਿੰਗ ਕੀਤੀ ਗਈ ਸੀ ਵੀ ਟਿਕਟ ਨਾ ਮਿਲੇ, ਪਰ ਬਹੁਤ ਜਦੋਜਹਿਦ ਨਾਲ ਟਿਕਟ ਮਿਲੀ ਹੈ।
ਨਹੀਂ ਨਹੀਂ, ਦੇਖੋ, ਇਹ ਹਰ ਇੱਕ ਦਾ ਇੱਕ ਰਾਈਟ ਹੈ, ਲੋਕਤੰਤਰ ਰਾਈਟ ਹੈ ਟਿਕਟ ਮੰਗਣਾ। ਦੇਖੋ, ਟਿਕਟ ਕਿਹਨੂੰ
ਨਹੀਂ ਮੰਗੀ ਨਹੀਂ ਸੀ ਜਾ ਰਹੀ, ਔਜਲਾ ਨੂੰ ਕਿਹਾ ਜਾ ਰਿਹਾ ਸੀ ਵੀ ਨਾ ਦਿੱਤੀ ਜਾਵੇ।
ਨਾ ਯਾਰ, ਦੇਖੋ, ਉਹ ਨੈਚੁਰਲੀ ਜਦੋਂ ਆਪਾਂ ਜੇ ਕਵਾਂਗੇ ਮੈਨੂੰ ਟਿਕਟ ਦਿੱਤੀ ਜਾਵੇ, ਉਹਦਾ ਤਾਂ ਪਹਿਲਾ ਕੁਐਸਚਨ ਇਹ ਹੋਊਗਾ ਨਾ ਔਜਲੇ ਨੂੰ ਨਾ ਦੇ ਕੇ ਮੈਨੂੰ ਦਿੱਤੀ ਜਾਵੇ। ਦੇਖੋ, ਇਹ ਤੇ ਇੱਕ ਹਰ ਇੱਕ ਦੀ ਇੱਕ ਆਪਣੀ ਮਤਲਬ ਲੋਕਧਾਰਾ ਵਿਚਾਰਧਾਰਾ ਵਾ। ਅਸੀਂ ਵੀ ਜਦੋਂ ਟਿਕਟ ਮੰਗਣੀ ਸ਼ੁਰੂ ਕੀਤੀ ਸੀ, ਅਸੀਂ ਕਿਸੇ ਸਿਟਿੰਗ ਐਮਐਲਏ ਦੇ ਖਿਲਾਫ ਜਾ ਕੇ ਟਿਕਟਾਂ ਮੰਗਣੀਆਂ ਸ਼ੁਰੂ ਕੀਤੀਆਂ ਸੀ। ਇਹ 'ਚ ਜਿਹਨੂੰ ਟਿਕਟ ਮਿਲ ਜਾਂਦੀ, ਸਾਡੀ ਪਾਰਟੀ ਦੀ ਬਿਊਟੀ ਆ। ਤੁਸੀਂ ਲਾਸਟ ਦੋ election 'ਚ ਹੀ ਵੇਖਿਆ ਵਾ, ਹਰ election 'ਚ ਇਦਾਂ ਇੱਕ ਆਪਸ 'ਚ ਅਸੀਂ ਟਿਕਟਾਂ ਜ਼ਰੂਰ ਮੰਗਦੇ ਆ, ਪਰ ਜਦੋਂ ਲਾਸਟ ਤੇ ਅਸੀਂ ਗਲਵੱਕੜੀ ਪਾ ਕੇ ਲੜਦੇ ਆ ਤੇ ਇਹਨਾਂ ਨੂੰ ਭੱਜਣ ਨੂੰ ਰਾਹ ਕਿਸੇ ਨੂੰ ਨਹੀਂ ਲੱਭਦਾ।
ਮਤਲਬ ਗਲਵੱਕੜੀ ਪਏਗੀ, ਨਾਰਾਜ਼ ਜਿਹੜੇ ਚੱਲਦੇ ਨੇ,
ਹਾਂ, ਆਲਮੋਸਟ ਪੈ ਚੁੱਕੀ ਆ ਜੀ, ਪਊਗੀ ਨਹੀਂ, ਪੈ ਗਈ ਆ। ਅੱਜ ਤੇ ਸਾਡਾ ਇੱਕ ਵਰਕਰ welcome ਆ। ਇਹ ਕੋਈ ਹੈ ਨਹੀਂ congress ਪਾਰਟੀ ਦਾ ਜੇ ਸਾਡਾ ਅਫੀਸ਼ੀਅਲ ਪ੍ਰੋਗਰਾਮ ਨਹੀਂ ਆ, ਉਹ ਅਸੀਂ ਦੋ ਤਿੰਨ ਦਿਨਾਂ 'ਚ ਕਰਾਂਗੇ। ਅਸੀਂ ਸਾਰੇ ਇੱਕ ਪਲੇਟਫਾਰਮ ਤੇ ਹੋਵਾਂਗੇ, ਇਹ ਸਾਰਾ ਸ਼ਹਿਰ ਵੀ ਵੇਖੂਗਾ। ਨਾਲੇ ਆਲਰੇਡੀ ਐਕਸਰਸਾਈਜ਼ ਅਸੀਂ ਡਨ ਕਰ ਚੁੱਕੇ ਹਾਂ, ਦੋ ਦੋ election ਚ ਆਲਰੇਡੀ ਇਹ ਚੀਜ਼ਾਂ ਹੋ ਚੁੱਕੀਆਂ ਵਾ। ਐਂਡ ਕਦੀ ਵੀ ਉਹਨਾਂ ਨੇ ਆਪਣੀ election ਸਮਝ ਕੇ ਲੜੀ ਆ, ਮੈਨੂੰ ਨਹੀਂ ਲੱਗਦਾ ਕੋਈ ਐਰਕਾ ਪ੍ਰੋਬਲਮ ਆਊਗੀ।
ਜਿੱਤ ਯਕੀਨੀ ਫੇਰ ਐਤਕੀ।
ਬਿਲਕੁਲ ਯਕੀਨੀ ਆ ਜੀ, ਯਕੀਨੀ। ਸਾਡੀ ਜਿੱਤ ਨਹੀਂ ਜੀ, ਅੰਮ੍ਰਿਤਸਰ ਦੀ ਜਿੱਤ ਆ। ਇਹ ਔਜਲਾ ਦੀ ਇੰਡੀਵਿਜੂਅਲ ਜਿੱਤ ਨਹੀਂ, ਹਰ ਕੋਈ ਆਪਣੇ ਆਪ ਨੂੰ ਔਜਲਾ ਦੇ ਰੂਪ 'ਚ ਵੇਖਦਾ। ਗੁਰੂ ਰਾਮਦਾਸ ਦੀ ਨਗਰੀ ਲਈ ਸੇਵਾ ਕੀਤੀ ਆ, ਬਿਹਤਰੀ ਲਈ ਕੰਮ ਕੀਤੇ ਆ, ਆਉਣ ਵਾਲੇ ਸਮੇਂ 'ਚ ਕਰਦੇ ਰਵਾਂਗੇ। ਉਹ ਤਾਂ ਕਹਿੰਦੇ ਨਹੀਂ ਕਰਕੇ ਕਰਾਂਗੇ, ਕਰਕੇ ਵਿਖਾਵਾਂਗੇ। ਕਿਹਨੇ ਵੇਖਿਆ? ਅਸੀਂ ਤਾਂ ਕਿਹਾ ਵੀ ਆ ਅਸੀਂ ਕੀਤੇ ਆ, ਤੇ ਜਿਹੜੀ ਚੀਜ਼ ਸਾਹਮਣੇ ਆ ਨੈਚੁਰਲੀ।
ਲੋਕ ਬੜੇ ਸੁਭਾਅ ਦੇ ਕਾਇਲ ਬੜੇ ਉਹਨਾਂ ਦੇ, ਬਹੁਤ ਸੁਭਾਅ ਠੰਡਾ, ਨਮਰਤਾ ਵਾਲਾ ਸੁਭਾਅ ਹੈ,
ਯਾ ਯਾ ਇਹ ਨਾ ਕੁਦਰਤੀ ਗੋਡ ਗਿਫਟਡ ਹੈ ਭਾਜੀ ਨੂੰ। ਦੇਖੋ, ਅਸੀਂ ਆਪਸ 'ਚ ਵੀ ਕਈ ਵਾਰ ਗੱਲ ਕਰਦੇ ਆ, ਕੋਈ ਗੱਲ ਕਰਦੇ ਵੀ ਭਾਜੀ ਆਹ ਬੰਦਾ ਇਦਾਂ ਜੀ ਇਦਾਂ, ਉਹਨਾਂ ਕਹਿੰਦਾ ਨਹੀਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮਿਲਣਸਾਰ ਆ।
ਮਿਲਨਸਾਰ ਮਿਲਨਸਾਰ ਜ਼ਿਆਦਾ।
ਉਹਨਾਂ ਨੇ ਕਦੀ ਆਪਣੇ ਮਨ 'ਚ ਨਹੀਂ ਰੱਖਿਆ ਵਿਰੋਧਤਾ ਵੈਰਤਾ।
ਇਹਦਾ ਇਹਦਾ ਬੈਨੀਫਿਟ ਮਿਲੇਗਾ,
ਨੈਚੁਰਲੀ ਮਿਲਦਾ ਜੀ ਸਾਨੂੰ। ਲੋਕ ਆਪਣੇ ਦੇਖੋ ਸਾਨੂੰ ਇਦਾਂ ਮਿਲਦੇ ਆ, ਸਾਨੂੰ ਲੀਡਰ ਸਮਝ ਕੇ ਮਿਲਦੇ ਨਹੀਂ, ਸਾਨੂੰ ਆਪਣਾ ਭਰਾ ਸਮਝਦੇ ਆ, ਪੁੱਤ ਸਮਝਦੇ ਆ, ਆਪਾਂ ਨੂੰ ਜੱਫੀਆਂ ਪਾ ਪਾ ਮਿਲਦੇ ਆ।
ਜੱਫੀਆਂ ਪਾ ਪਾ ਮਿਲਦੇ ਆ ਨਾ।
ਇਦਾਂ ਨਹੀਂ ਹੈਗਾ ਵੀ ਅਸੀਂ ਦੂਰੀ ਬਣਾ ਕੇ ਰੱਖਦੇ ਆ, ਮਤਲਬ ਉਹ ਦਿਲ 'ਚ ਦਿਲ 'ਚ ਵਸੇ ਆ। ਉਹ ਕਹਿੰਦਾ ਦਿਲ ਦੀ ਸੁਣੋ, ਔਜਲਾ ਚੁਣੋ।
ਇਹੀ ਸ਼ਾਇਦ ਦੋ ਵਾਰੀ ਜਿੱਤ ਦਾ ਇਹੀ ਕਾਰਨ ਵੀ ਰਹੇ।
ਯਾ ਯਾ ਅਸੀਂ ਦੇਖੋ, ਇਹ ਤੇ ਸਾਡਾ ਤਜਰਬਾ ਕਹਿ ਲਓ ਜਾਂ ਇੱਕ ਤੁਸੀਂ ਇਹ ਲੋਕ ਰਾਏ ਵੇਖ ਲਓ, ਤੇ ਐਰਕਾ ਜਿੱਤ ਦਾ ਅੰਤਰ ਵਧੂਗਾ। ਦੇਖੋ, ਵੋਟ ਪਰਸੈਂਟੇਜ ਪੰਜਾਹ ਪਰਸੈਂਟ ਤੋਂ ਉੱਪਰ ਜਾਣੀ। ਲਾਸਟ ਟਾਈਮ ਪਹਿਲੀ ਵਾਰ ਅਸੀਂ ਬਤਾਲੀ ਪਰਸੈਂਟ ਵੋਟ ਲਈ, ਦੂਜੀ ਵਾਰ ਸੰਤਾਲੀ ਲਈ, ਤੀਜੀ ਵਾਰ ਇਕਵੰਜਾ ਪਰਸੈਂਟ ਵੋਟ ਲਈ। ਪੰਜਾਹ ਪਰਸੈਂਟ ਉੱਤੇ ਵੋਟ ਪਰਸੈਂਟ ਜਾਣਾ ਇਹ ਕੋਈ ਛੋਟੀ ਚੀਜ਼ ਨਹੀਂ ਆ, ਇਹ ਲੋਕਾਂ ਦਾ ਪਿਆਰ ਆ। ਮਤਲਬ ਪੰਜਾਹ ਪਰਸੈਂਟ ਵੋਟ ਪਰਸੈਂਟ ਤੁਸੀਂ ਲੈ ਜਾਣਾ, ਮਤਲਬ ਬਹੁਤ ਅਸੀਂ ਧੰਨਵਾਦੀ ਹਾਂ ਅੰਮ੍ਰਿਤਸਰ ਦੇ ਤੇ ਹਮੇਸ਼ਾ ਸ਼ੁਕਰਗੁਜ਼ਾਰ ਰਵਾਂਗੇ। ਧੰਨਵਾਦ, ਧੰਨਵਾਦ, thank you.
ਇਹਨੇ Sukh Aujla, ਜਿਹੜੇ ਕਿ Gurjeet Singh Aujla ਦੇ ਬ੍ਰਦਰ ਨੇ, ਔਰ ਉਹ ਵੀ ਪਹੁੰਚੇ ਨੇ, ਔਰ ਨਾਲ ਪਰਿਵਾਰ ਦੇ ਮੈਂਬਰ ਤੇ ਹੋਰ ਜਿਹੜੇ ਕਿ Gurjeet Singh Aujla ਨੂੰ ਚਾਹਣ ਵਾਲੇ ਜਿਹੜੇ ਕਿ ਇੱਥੇ ਪਹੁੰਚੇ ਨੇ।
ਬਣ ਗਏ।
ਲਗਾਤਾਰ ਪੱਬਾਂ ਭਾਰ ਹੋਈ ਬੈਠੇ ਨੇ ਕਾਂਗਰਸੀ ਵਰਕਰ, ਕਿਉਂਕਿ ਕੁਝ ਸਮੇਂ ਬਾਅਦ ਹੀ Gurjeet Singh Aujla ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਤੇ ਪਹੁੰਚਣ ਵਾਲੇ ਨੇ। ਤਾਂ ਨਰਿੰਦਰ ਸਿੰਘ ਸੱਗੂ ਨੇ, ਜਿਹੜੇ ਕਿ congress ਦੇ ਸਪੋਕਸਪਰਸਨ ਨੇ। ਭਾਜੀ, ਕੀ ਕਹਿਣਾ ਹੈ, ਤੀਸਰੀ ਵਾਰੀ ਪਾਰਟੀ ਨੇ ਇੱਕ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਔਜਲਾ ਨੂੰ?
ਦੇਖੋ, ਅੰਮ੍ਰਿਤਸਰ ਦੀ ਗੱਲ ਕਰੀਏ ਨਾ ਤਾਂ ਪਹਿਲੋਂ ਕੈਂਡੀਡੇਟ ਦੇਖੀਦੇ ਆ।
ਜੀ।
Gurjeet Singh Aujla ਪਹਿਲਾਂ ਦੋ ਹਜ਼ਾਰ ਸਤਾਰਾਂ ਜਿੱਤਿਆ, ਫਿਰ ਦੋ ਹਜ਼ਾਰ ਉੱਨੀ ਜਿੱਤਿਆ ਤੇ ਤੀਸਰੀ ਵਾਰੀ ਵੀ ਵਿਨ ਜਿੱਤ ਕੇ ਜਾਏਗਾ। ਜਿੱਥੇ ਮੈਂ ਬਾਕੀ ਕੈਂਡੀਡੇਟ ਦੀ ਗੱਲ ਕਰਾਂ, bjp ਨੇ ਸਦਾ ਹੀ ਪੈਰਾਸ਼ੂਟ ਉਤਾਰੇ ਆ ਤੇ ਬਲੀ ਦੇ ਬੱਕਰੇ ਲਿਆਂਦੇ ਇੱਥੇ। ਤਰਨਜੀਤ ਸਿੰਘ ਸਿੱਧੂ ਬੜੇ ਸਤਿਕਾਰਯੋਗ ਨੇ, ਐਕਸ ਐਂਬੈਸਡਰ ਰਹੇ ਨੇ, ਪਰ ਇੱਥੋਂ ਬਹੁਤ ਬੁਰੀ ਤਰ੍ਹਾਂ ਹਾਰ ਕੇ ਜਾਣਗੇ। ਜਿਵੇਂ ਪਹਿਲਾਂ ਜੇਤਲੀ ਸਾਹਿਬ ਹਾਰ ਕੇ ਗਏ, ਜਿਵੇਂ ਹੋਰ ਵੀ ਇੱਥੇ ਹਾਰ ਕੇ ਗਏ, ਇਹਨਾਂ ਦਾ ਹਾਲ ਬੁਰਾ ਰਹੇਗਾ। ਹੁਣ ਅਕਾਲੀ ਦਲ ਦੀ ਗੱਲ ਕਰੀਏ, ਅਰੁਣ ਜਿਹੜਾ ਜੋਸ਼ੀ ਇਹਨਾਂ ਨੇ ਲਿਆ ਕੇ ਖਿਲਾਰਿਆ, ਅਨਿਲ ਜੋਸ਼ੀ, ਦਸ ਸਾਲ ਇਹਨਾਂ ਦੀ ਸਰਕਾਰ ਰਹੀ ਹੈ, ਮੰਤਰੀ ਵੀ ਰਿਹਾ।
ਪਰ ਆਧਾਰ ਕਹਿੰਦੇ ਕਾਫੀ ਜੋਸ਼ੀ ਆ।
ਨਹੀਂ, ਠੀਕ ਹੈ, ਤੁਹਾਡਾ ਆਧਾਰ ਹੈ ਨਹੀਂ ਸੀ, ਮੈਂ ਇਸ ਗੱਲ ਨੂੰ ਮੰਨਦਾ ਆਧਾਰ ਸੀ, ਪਰ ਜਦੋਂ ਸਰਕਾਰ ਦੇ ਰਹਿਣ ਦੇ ਬਾਵਜੂਦ ਆਪਣਾ ਹਲਕਾ ਹੀ ਜਿਹੜਾ ਬੰਦਾ ਹਾਰ ਜਾਏ, ਉਹ ਐਮਪੀ ਕਿਵੇਂ ਜਿੱਤੇਗਾ, ਔਰ ਉਹ ਵੀ ਦੂਸਰੀ ਪਾਰਟੀ ਜਾ ਕੇ? ਇਸ ਕਰਕੇ ਹਾਰ ਦਾ ਸਾਹਮਣਾ ਬੜਾ ਪਏਗਾ। ਆਮ ਆਦਮੀ ਵੀ ਆਪਣਾ ਜਨ ਆਧਾਰ ਗਵਾ ਚੁੱਕਾ ਹੈ। ਔਰ ਤੁਸੀਂ ਜਿਵੇਂ ਵੇਖਿਆ ਕੁੰਵਰ ਵਿਜੇ ਪ੍ਰਤਾਪ ਨੇ ਆਪਣੇ ਪਾਰਟੀ ਦੇ ਪ੍ਰਤੀ ਕਿਵੇਂ ਨਫ਼ਰਤ ਉਗਲੀ, ਉਦੋਂ ਤੁਸੀਂ ਵੇਖਿਆ ਪੌਣੇ ਘੰਟੇ ਦਾ।
ਪਰ ਉਹਨਾਂ ਨੇ ਇਹ ਵੀ ਕਿਹਾ ਵੀ ਭਾਵੇਂ ਜੋ ਮਰਜ਼ੀ ਹੋਵੇ, ਦੂਰੀਆਂ ਜਿੰਨੀਆਂ ਮਰਜ਼ੀ ਹੋਣ, ਹਲਕੇ ਤੋਂ ਸਭ ਤੋਂ ਜ਼ਿਆਦਾ ਲੀਡ ਵੀ ਦੇਵਾਂਗੇ।
ਨਹੀਂ, ਇਸ ਤਰ੍ਹਾਂ ਹਲਕੇ ਤੋਂ ਲੀਡ ਥੋੜੀ ਮਿਲਦੀ ਹੈ। ਜਿਸ ਹਲਕੇ ਦੇ ਐਮਐਲਏ ਦਾ ਫੋਨ ਮੁੱਖ ਮੰਤਰੀ ਬਲੌਕ ਕਰਕੇ ਰੱਖਣ, ਤੁਸੀਂ ਕੀ ਸੋਚਦੇ ਹੋ ਕਿਵੇਂ ਹਲਕੇ? ਇਹ ਜਨਤਾ ਜਾਗ ਚੁੱਕੀ ਹੈ, ਜਨਤਾ ਨੂੰ ਸਭ ਪਤਾ ਕੀ ਹੁੰਦਾ, ਕਿਵੇਂ ਹੋ ਗਿਆ। Gurjeet singh aujla ਲੋਕਾਂ ਦੇ ਵਿੱਚ ਵਿਚਰਦਾ ਉਹ ਕੈਂਡੀਡੇਟ ਹੈ ਜਿਹਨੂੰ ਸਭ ਦੁੱਖ ਦਰਦ ਦਾ ਪਤਾ ਹੁੰਦਾ, ਇਸ ਕਰਕੇ ਉਹ ਬਿਲਕੁਲ ਹੰਡਰਡ ਪਰਸੈਂਟ ਜਿੱਤਣਗੇ।
ਤਾਂ ਬਿਲਕੁਲ ਜੀ, ਜਿੱਤ ਦਾ ਦਾਅਵਾ ਜਿਹੜਾ ਕਿ ਹੁਣ ਤੋਂ ਹੀ ਕੀਤਾ ਜਾ ਰਿਹਾ ਹੈ ਸੋਨੂ ਜੰਡਿਆਲਾ ਨੇ। ਸੋਨੂ ਜੀ, ਕੀ ਕਹੋਗੇ, ਤੀਸਰੀ ਵਾਰ ਲਗਾਤਾਰ ਟਿਕਟ ਦਿੱਤੀ ਗਈ ਹੈ, ਵੱਡੀ ਜ਼ਿੰਮੇਵਾਰੀ ਵੀ ਹੁਣ ਹੁਣ ਬਣ ਗਈ ਹੈ ਔਜਲਾ ਸਾਹਿਬ ਦੀ।
ਵੱਡੀ ਲੀਡ ਨਾਲ ਜਿੱਤ ਕੇ ਭੇਜਾਂਗੇ ਜੀ। ਇਸ ਵਾਰ Gurjeet singh aujla ਨੂੰ ਤੀਸਰੀ ਵਾਰ ਗੁਰੂ ਨਗਰੀ ਵਿੱਚੋਂ ਜਿਤਾ ਕੇ ਭੇਜਾਂਗੇ। ਔਰ ਔਜਲਾ ਸਾਹਿਬ ਨੂੰ ਪਿਆਰ ਕਰਨ ਵਾਲੇ ਉਹਨਾਂ ਦੀ ਨੇਕ ਕਮਾਈ ਵੇਖ ਲਓ ਕਿੰਨੀ ਆ, ਅੱਜ ਪਾਰਟੀ ਦੇ ਵਰਕਰਾਂ 'ਚ ਕਿੰਨਾ ਜੋਸ਼ ਆ। congress ਹਾਈ ਕਮਾਂਡ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ, ਜਿਨ੍ਹਾਂ ਨੇ Gurjeet singh aujla ਨੂੰ ਤੀਸਰੀ ਵਾਰ congress ਦਾ ਉਮੀਦਵਾਰ ਐਲਾਨਿਆ। ਔਰ ਅੱਜ ਇਹ ਟਿਕਟ Gurjeet Aujla ਨੂੰ ਨਹੀਂ, ਗੁਰੂ ਨਗਰੀ ਦੇ ਹਰ ਇੱਕ ਇੱਕ ਵੋਟਰ ਨੂੰ ਮਿਲੀ ਆ, ਕਿਉਂਕਿ ਔਜਲਾ ਸਾਹਿਬ ਨੂੰ ਪਿਆਰ ਕਰਨ ਵਾਲੇ, ਚਾਹਣ ਵਾਲੇ ਆ। ਤੁਸੀਂ ਵੇਖ ਲਓ ਕਿੱਥੋਂ ਤੱਕ ਲਾਈਨਾਂ ਲੱਗੀਆਂ ਵਾ, ਬਾਹਰ ਤੱਕ ਲਾਈਨਾਂ ਲੱਗੀਆਂ।
ਹੁਣ ਜਿੱਤ ਦੀ ਹੈਟ੍ਰਿਕ ਬਣੂਗੀ ਕੀ ਫਿਰ?
ਬਿਲਕੁਲ ਦੋ ਲੱਖ ਤੋਂ ਵੱਧ ਲੀਡ ਨਾਲ ਜਿੱਤਾਂਗੇ।
ਵਾਹ ਜੀ ਵਾਹ, ਉਹ ਵੱਡਾ ਦਾਅਵਾ ਜਿਹੜਾ ਕਿ ਦੋ ਲੱਖ ਦੀ ਵੱਧ ਤੋਂ ਲੀਡ ਨਾਲ ਜਿਹੜੀ ਕਿ ਜਿੱਤਣ ਦਾ ਕੀਤਾ ਜਾ ਰਿਹਾ, ਕਿਉਂਕਿ ਤੀਸਰੀ ਵਾਰ congress ਹਾਈ ਕਮਾਨ ਨੇ Gurjeet singh aujla ਤੇ ਵਿਸ਼ਵਾਸ ਜਤਾਇਆ, ਤਾਂ ਵਰਕਰ ਜਿਹੜੇ ਕਿ ਪੱਬਾਂ ਭਾਰ ਹੋਈ ਬੈਠੇ ਨੇ, ਤਾਂ Gurjeet singh aujla ਵੀ ਇੱਥੇ ਪਹੁੰਚ ਚੁੱਕੇ ਨੇ। ਤਾਂ ਗੱਲ ਇਹੀ ਆਖੀ ਜਾ ਰਹੀ ਵੀ ਇਸ ਵਾਰ ਵੀ ਸਾਂਸਦ Gurjeet singh aujla ਤੀਸਰੀ ਵਾਰ ਜਿਹੜਾ ਕਿ ਉਹ ਇਤਿਹਾਸਿਕ ਜਿੱਤ ਦਰਜ ਕਰਨਗੇ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।